ਕਬੀਰ ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੇ ਪਸਾਉ। ਮੁਕਤ ਦੁਆਰਾ ਮੋਕਲਾ, ਸਹਜੇ ਆਵੋ ਜਾਉ। ਪਾਵਨ ਪਵਿੱਤਰ ਸ਼ਲੋਕ ਦੀ ਲੜੀ ਨੂੰ ਜੋੜਨ ਵਾਸਤੇ ਆਪਾਂ ਨੂੰ ਜਿਹੜਾ ਆਪਾਂ ਰਾਤ ਸ਼ਲੋਕ ਦੀ ਵਿਆਖਿਆ ਸਰਵਣ ਕੀਤੀ ਹੈ, ਇੱਕ ਵਾਰੀ ਪੰਛੀ ਝਾਤ ਉਹਦੇ ਤੇ ਪਾਉਣੀ ਪਏਗੀ, ਕਿਉਂਕਿ ਲੜੀ ਨੂੰ ਜੋੜਨਾ ਪਏਗਾ। ਰਾਤ ਕਬੀਰ ਸਾਹਿਬ ਜੀਆਂ ਨੇ ਫਰਮਾਨ ਕੀਤਾ ਸੀ ਕਿ ਕਬੀਰ ਮੁਕਤ ਦੁਆਰਾ ਸੰਕੁਰਾ, ਕਹਿਣ ਲੱਗੇ ਕਿ ਮੁਕਤੀ ਦਾ ਰਸਤਾ ਬੜਾ ਭੀੜਾ ਹੈ, ਸੰਕਰਾ ਹੈ। ਤੇ ਅਗਲਾ ਬਚਨ ਸੀ ਰਾਈ ਦਸਈ ਭਾਏ, ਜਿਵੇਂ ਰਾਈ ਹੁੰਦੀ ਹੈ ਬਹੁਤ ਬਰੀਕ ਦਾਣਾ ਰਾਈ ਦਾ, ਉਹਦੇ ਤੋਂ ਵੀ ਦਸ ਗੁਣਾ ਬਰੀਕ ਉਹ ਰਸਤਾ ਹੈ ਜਿੱਥੋਂ ਦੀ ਲੰਘਣਾ ਹੈ। ਅਸਲ ਦੇ ਵਿੱਚ ਇਹਦਾ ਭਾਵ ਇਹ ਹੈ ਕਿ ਮੁਕਤੀ ਜਿਹੜੀ ਹੈ ਸੰਸਾਰਿਕ ਪਾਪਾਂ ਤੋਂ, ਵਿਕਾਰਾਂ ਤੋਂ ਪਾਉਣੀ, ਉਹ ਇੰਨਾ ਔਖਾ ਕੰਮ ਹੈ ਜਿਵੇਂ ਰਾਈ ਦੇ ਦਸਵੇਂ ਹਿੱਸੇ ਵਰਗੇ ਰਸਤੇ ਚੋਂ ਲੰਘਣਾ ਹੋਵੇ। ਇੱਕ ਚਲੋ ਇੱਕ ਉਹਨਾਂ ਨੇ ਕੰਪੈਰੀਜ਼ਨ ਕੀਤਾ, ਤੁਲਨਾ ਕੀਤੀ ਹੈ, ਜਿਵੇਂ ਆਪਾਂ ਕਹਿ ਦਿੰਦੇ ਵੀ ਇਹ ਤਾਂ ਕੰਮ ਬਹੁਤ ਔਖਾ ਹੈ। ਅਗਲੇ ਅੱਗੇ ਕਹਿਣ ਲੱਗੇ ਸੀ, ਕਹਿਣ ਲੱਗੇ ਮਨ ਤੋਂ ਮੈਗਲ ਹੋਏ ਰਹਿਓ, ਕਹਿਣ ਲੱਗੇ ਮਨ ਤਾਂ ਜਿਹੜਾ ਇਹ ਤਾਂ ਮਸਤ ਹਾਥੀ ਬਣਿਆ ਪਿਆ, ਨਿਕਸੋ ਕਿਉਂਕਿ ਜਾਏ, ਇਹ ਕਿਵੇਂ ਲੰਘੇਗਾ ਇਹਦੇ ਵਿੱਚੋਂ ਦੀ? ਕਿਉਂਕਿ ਹਾਥੀ, ਮਸਤ ਹਾਥੀ ਦਾ ਮਤਲਬ ਹੈ ਹੰਕਾਰ। ਮਨ ਤਾਂ ਹੰਕਾਰ ਦੇ ਵਿੱਚ ਆ ਕੇ ਇੱਕ ਹਾਥੀ ਵਰਗਾ ਬਣਿਆ ਪਿਆ, ਇੰਨੇ ਭੀੜੇ ਰਸਤੇ ਚੋਂ ਲੰਘੇਗਾ ਕਿਵੇਂ? ਭਾਵ ਕਿ ਹੰਕਾਰ ਨੂੰ ਧਾਰਨ ਕਰਕੇ ਮਨੁੱਖ ਇਹਨਾਂ ਪਾਪਾਂ ਤੋਂ, ਵਿਕਾਰਾਂ ਤੋਂ, ਬੁਰਿਆਈਆਂ ਤੋਂ, ਇਸ ਮਾਇਆ ਦੀ ਜਕੜਨ ਤੋਂ ਮੁਕਤੀ ਨਹੀਂ ਪਾ ਸਕਦਾ। ਉਸੇ ਲੜੀ ਵਿੱਚ ਫਰਮਾਨ ਕਰਦੇ ਨੇ ਕਬੀਰ ਐਸਾ ਸਤਿਗੁਰ ਜੇ ਮਿਲੈ, ਕਹਿਣ ਲੱਗੇ ਪਰ ਜੇ ਕੋਈ ਅਜਿਹਾ ਗੁਰੂ ਮਿਲ ਜਾਏ, ਗੁਰੂ ਐਸਾ ਮਿਲ ਜਾਏ ਜਿਹਦੇ ਲੜ ਲੱਗ ਕੇ, ਜਿਹਦੀ ਸਿੱਖਿਆ ਗ੍ਰਹਿਣ ਕਰਕੇ ਤੁਠਾ ਕਰੇ ਪਸਾਓ। ਤੁਠਾ ਦਾ ਮਤਲਬ ਹੈ ਤਰੁੱਠ ਪੈਣਾ, ਪ੍ਰਸੰਨ ਹੋਣਾ। ਪਸਾਓ ਦਾ ਮਤਲਬ ਹੈ ਪ੍ਰਸਾਦ, ਮਿਹਰ, ਕਿਰਪਾ। ਕਹਿਣ ਲੱਗੇ ਕਿ ਜੇ ਅਜਿਹਾ ਗੁਰੂ ਮਿਲ ਪਏ ਜੋ ਪ੍ਰਸੰਨ ਹੋ ਕੇ ਮਨੁੱਖ ਉੱਤੇ ਮਿਹਰ ਕਰ ਦੇਵੇ, ਕਿਰਪਾ ਕਰ ਦੇਵੇ। ਇੱਕ ਆਪਾਂ ਬਚਨ ਪੜ੍ਹਦੇ ਹਾਂ ਨਾ, ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ। ਚੇਤੇ ਰੱਖਣਾ, ਜਦੋਂ ਵੀ ਮੂਲ ਮੰਤਰ ਦਾ ਜਾਪ ਹੋਏਗਾ ਉਹਦਾ ਅਖੀਰਲਾ ਅੱਖਰ ਜਿਹੜਾ ਹੈ ਨਾ, ਚਲੋ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਇੱਥੋਂ ਤੱਕ ਤੇ ਹੈ ਰੱਬ ਦੀ ਪਰਿਭਾਸ਼ਾ ਵੀ ਰੱਬ ਕਿੱਦਾਂ ਦਾ ਹੈ।
ਫਿਰ ਅਖੀਰਲਾ ਅੱਖਰ ਹੈ ਗੁਰ ਪ੍ਰਸਾਦ, ਉਹ ਮਿਲੇਗਾ ਕਿੱਦਾਂ? ਗੁਰੂ ਦੀ ਕਿਰਪਾ ਦੇ ਨਾਲ। ਉਹੀ ਅੱਖਰ ਦੀ ਵਿਆਖਿਆ ਹੀ ਸ਼ਬਦ ਕਰਦਾ ਹੈ। ਕਹਿਣ ਲੱਗੇ ਕਬੀਰ ਐਸਾ ਸਤਿਗੁਰ ਜੇ ਮਿਲੈ ਤੁਠਾ ਕਰੇ ਪਸਾਓ। ਕੋਈ ਐਸਾ ਸੱਚਾ ਗੁਰੂ ਮਿਲ ਜਾਵੇ ਜਿਹੜਾ ਮਨੁੱਖ ਤੇ ਕਿਰਪਾ ਕਰ ਦੇਵੇ ਤੇ ਫੇਰ ਕੀ ਹੋ ਜਾਂਦਾ ਹੈ? ਮੁਕਤ ਦੁਆਰਾ ਮੋਕਲਾ। ਮੋਕਲਾ ਦਾ ਮਤਲਬ ਹੈ ਖੁੱਲਾ। ਕਹਿਣ ਲੱਗੇ ਜਿਹੜਾ ਰਾਈ ਦੇ ਦਾਣੇ ਤੋਂ ਵੀ ਦਸਵਾਂ ਹਿੱਸਾ ਜਿਹਨੂੰ ਸਮਝਿਆ ਜਾਂਦਾ ਹੈ ਨਾ, ਪਰ ਜੇ ਗੁਰੂ ਮਿਲ ਪਵੇ ਤੇ ਉਹ ਰਸਤਾ ਖੁੱਲ ਜਾਂਦਾ ਹੈ, ਖੁੱਲਾ ਹੋ ਜਾਂਦਾ ਹੈ। ਉਹ ਦਰਵਾਜ਼ਾ ਜਿਸ ਰਾਹੀਂ ਇਹਨਾਂ ਪਾਪਾਂ ਤੋਂ ਵਿਕਾਰਾਂ ਤੋਂ ਖਲਾਸੀ ਮਿਲਣੀ ਸੀ, ਉਹ ਖੁੱਲਾ ਹੋ ਜਾਂਦਾ ਹੈ। ਗੁਰੂ ਦਰ ਤੋਂ ਮਿਲੀ ਅਡੋਲ ਅਵਸਥਾ ਵਿੱਚ ਟਿਕ ਕੇ ਸਹਿਜੇ ਆਵੋ ਜਾਓ, ਕਹਿਣ ਲੱਗੇ ਫੇਰ ਬੇਸ਼ੱਕ ਕਿਰਤਕਾਰ ਕਰਦੇ ਫਿਰੋ, ਫਿਰ ਕੋਈ ਡਰ ਨਹੀਂ ਰਹਿ ਜਾਂਦਾ। ਗੁਰੂ ਦੀ ਕਿਰਪਾ। ਕਬੀਰ ਜੀ ਦੇ ਇਹਨਾਂ ਸ਼ਲੋਕਾਂ ਦੇ ਨਾਲ ਰਲਾ ਕੇ ਗੁਰੂ ਅਮਰਦਾਸ ਜੀ ਤੀਸਰੇ ਪਾਤਸ਼ਾਹ ਜੀ ਨੇ ਇੱਕ ਸ਼ਲੋਕ ਰਾਗ ਗੁਜਰੀ ਦੇ ਵਾਰ ਦੇ ਵਿੱਚ, ਗੁਜਰੀ ਦੀ ਵਾਰ ਵਿੱਚ ਇੱਕ ਫੁਰਮਾਨ ਕੀਤਾ, ਜਿਸ ਵਿੱਚ ਸਤਿਗੁਰਾਂ ਨੇ ਆਖਿਆ ਕਿ ਨਾਨਕ ਮੁਕਤ ਦੁਆਰਾ ਅਤ ਨੀਕਾ, ਮੁਕਤੀ ਦਾ ਦੁਆਰਾ ਬੜਾ ਛੋਟਾ ਹੈ। ਨਾਨਾ ਹੋਏ ਸੋ ਜਾਏ, ਹਉਮੈ ਮਨ ਅਸਥੂਲ ਹੈ, ਕਿਉ ਕਰ ਵਿੱਚੋਂ ਜਾਏ, ਸਤਿਗੁਰ ਮਿਲੀਐ ਹਉਮੈ ਗਈ, ਜੋਤ ਰਹੀ ਸਭ ਆਏ, ਇਹ ਜੀਉ ਸਦਾ ਮੁਕਤ ਹੈ, ਸਹਿਜੇ ਰਹਿਆ ਸਮਾਏ। ਪੰਨਾ ਤੇਰਾਂ ਸੌ ਸਤਾਹਠ ਦੇ ਉੱਪਰ ਇਹ ਪਾਵਨ ਸ਼ਬਦ ਦਰਜ ਹੈ। ਸਤਿਗੁਰ ਜੀ ਫਰਮਾਨ ਕਰਦੇ ਗੁਰੂ ਅਮਰਦਾਸ ਜੀ ਨੇ ਕਬੀਰ ਜੀ ਦੇ ਲਫ਼ਜ਼ ਮੈਗਲ ਦੀ ਵਿਆਖਿਆ ਕੀਤੀ ਹੈ, ਮਨ ਤੋਂ ਮੈਗਲ ਹੋਏ ਰਹਿਓ ਮਸਤ ਹਾਥੀ। ਕਹਿਣ ਲੱਗੇ ਕਿ ਮਨ ਹਉਮੈ ਮਨ ਅਸਥੂਲ ਹੈ, ਹਉਮੈ ਵਿੱਚ ਜਿਹੜਾ ਮਨ ਭਰ ਜਾਂਦਾ ਨਾ ਹੰਕਾਰ ਵਿੱਚ, ਚੇਤੇ ਰੱਖਣਾ ਤੁਠਾ ਗੁਰੂ ਕੀ ਪਸਾਉ ਕਰਦਾ ਹੈ, ਸਤਿਗੁਰੂ ਮਿਲੀਏ ਹਉਮੈ ਗਈ। ਸੱਚੇ ਗੁਰੂ ਨੂੰ ਮਿਲ ਕੇ ਕਹਿਣ ਲੱਗੇ ਕਿ ਇਹ ਮਨੁੱਖ ਨੂੰ ਪਤਾ ਲੱਗਦਾ ਕਿ ਮੈਂ ਹੰਕਾਰ ਤੋਂ ਨਿਕਲਣਾ ਕਿਵੇਂ ਹੈ। ਹੰਕਾਰ ਚੋਂ ਬਾਹਰ ਆ ਕੇ ਹੀ ਮਨੁੱਖ ਇਹਨਾਂ ਪਾਪਾਂ ਵਿਕਾਰਾਂ ਤੋਂ ਬਾਹਰ ਆ ਸਕਦਾ ਹੈ। ਜਦੋਂ ਗੁਰੂ ਅਮਰਦਾਸ ਜੀ ਨੇ ਸ਼ਲੋਕ ਲਿਖਿਆ ਨਾ, ਇਹ ਗੱਲ ਸਪਸ਼ਟ ਹੈ ਕਿ ਉਸ ਵੇਲੇ ਕਬੀਰ ਜੀ ਦੇ ਇਹ ਦੋਵੇਂ ਸ਼ਲੋਕ ਉਹਨਾਂ ਕੋਲ ਮੌਜੂਦ ਸੀ। ਕਈ ਵਾਰੀ ਇਹ ਧਾਰਨਾ ਆਉਂਦੀ ਹੈ ਨਾ ਵੀ ਪੰਚਮ ਪਾਤਸ਼ਾਹ ਨੇ ਇਹ ਭਗਤਾਂ ਦੀ ਬਾਣੀ ਇਕੱਠੀ ਕੀਤੀ, ਅਸਲ ਵਿੱਚ ਇਹ ਨਹੀਂ, ਕਬੀਰ ਸਾਹਿਬ ਜੀ ਦੀ ਬਾਣੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇਕੱਠੀ ਕੀਤੀ ਹੈ, ਲਿਆਂਦੀ ਹੈ। ਬਹੁਤ ਸਾਰੇ ਭਗਤਾਂ ਦੀ ਬਾਣੀ ਗੁਰੂ ਅਰਜਨ ਦੇਵ ਜੀ ਨੇ ਵੀ ਮੰਗਵਾਈ ਹੈ, ਪਰ ਕਬੀਰ ਸਾਹਿਬ ਜੀ ਦੀ ਬਾਣੀ ਤਾਂ ਗੁਰੂ ਨਾਨਕ ਦੇਵ ਜੀ ਦੇ ਵੇਲੇ ਤੋਂ ਸਾਡੇ ਕੋਲ ਹੈ। ਉਹਨਾਂ ਨੇ ਜਿੱਥੋਂ ਜਾ ਕੇ ਕੋਈ ਚੰਗੀ ਚੀਜ਼ ਮਿਲੀ ਉਹਨਾਂ ਨੇ ਲਿਆਂਦੀ। ਬਨਾਰਸ ਵੀ ਗਏ ਨੇ ਗੁਰੂ ਸਾਹਿਬ, ਉੱਥੋਂ ਉਹਨਾਂ ਨੇ ਲਿਆਂਦੀ ਉਹ ਬਾਣੀ। ਚੇਤੇ ਰੱਖਣਾ ਇੱਥੇ ਇੱਕ ਫੁਰਮਾਨ ਕੀਤਾ, ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ, ਕੇਵਲ ਤੇ ਕੇਵਲ ਇੱਕੋ ਰਸਤਾ ਹੈ, ਸੱਚੇ ਗੁਰੂ ਦੇ ਲੜ ਲੱਗ ਕੇ ਹੰਕਾਰ ਨੂੰ ਛੱਡ ਕੇ ਮਨੁੱਖ ਇਸ ਰਸਤੇ ਤੋਂ ਪਾਰ ਹੋ ਸਕਦਾ ਹੈ। ਅਗਲਾ ਬਚਨ ਕਹਿਣ ਲੱਗੇ, ਕਬੀਰ ਨਾ ਮੋਹਿ ਸ਼ਾਨ ਨਾ ਛਾਪਰੀ, ਨਾ ਮੋਹਿ ਘਰ ਨਹੀਂ ਗਾਓ, ਮਤ ਹਰ ਪੁੱਛੈ ਕੌਣ ਹੈ, ਮੇਰੇ ਜਾਤ ਨਾ ਨਾਉ। ਕਬੀਰ ਸਾਹਿਬ ਜੀ ਕਹਿਣ ਲੱਗੇ ਕਿ ਨਾ ਮੋਹਿ ਛਾਨ, ਛਾਨ ਦਾ ਮਤਲਬ ਹੈ ਛੰਨ। ਜਿਵੇਂ ਪੁਰਾਣੇ ਟਾਈਮਾਂ 'ਚ ਨਾ ਛੰਨ ਪਾਉਂਦੇ ਹੁੰਦੇ ਸੀ, ਕੁੱਲੀ, ਢਾਰਾ ਜਿਹਨੂੰ ਆਪਾਂ ਕਹਿ ਦਿੰਨੇ ਆ, ਕੱਚਾ ਇੱਕ ਰਹਿਣ ਦਾ ਪ੍ਰਬੰਧ ਕਰਨਾ। ਕਹਿਣ ਲੱਗੇ ਕਿ ਕਬੀਰ ਨਾ ਮੋਹਿ ਛਾਨ ਨਾ ਛਾਪਰੀ, ਨਾ ਤਾਂ ਮੇਰੇ ਕੋਲ ਕੋਈ ਛੰਨ ਹੈ, ਨਾ ਮੇਰੇ ਕੋਲ ਕੋਈ ਕੁੱਲੀ ਹੈ। ਨਾ ਮੋਹਿ ਘਰ ਨਹੀਂ ਗਾਓ, ਨਾ ਮੇਰੇ ਕੋਲ ਕੋਈ ਘਰ ਹੈ, ਨਾ ਮੇਰੇ ਕੋਲ ਕੋਈ ਪਿੰਡ ਹੈ, ਮੇਰਾ ਕੋਈ ਗਰਾਂ ਹੈ। ਕਹਿਣ ਲੱਗੇ ਮੈਂ ਤਾਂ ਕੇਵਲ ਪ੍ਰਮਾਤਮਾ ਦੇ ਨਾਮ ਵਿੱਚ ਜੁੜਿਆ। ਮਤ ਹਰ ਪੁੱਛੇ ਕੌਣ ਹੈ, ਜਿਵੇਂ ਮੇਰੇ ਮਨ ਵਿੱਚ ਜਾਤ ਦਾ ਕੋਈ ਵਿਤਕਰਾ ਨਹੀਂ, ਤਿਵੇਂ ਮਲਕੀਅਤ ਦੇ ਨਾਮਣੇ ਦੀ ਵੀ ਕੋਈ ਚਾਹ ਨਹੀਂ ਕਿ ਆਹ ਚੀਜ਼ਾਂ ਮੇਰੇ ਨਾਮ ਲੱਗਣੀਆਂ ਚਾਹੀਦੀਆਂ ਨੇ, ਆਹ ਚੀਜ਼ਾਂ ਮੇਰੀਆਂ ਹੋਣੀਆਂ ਚਾਹੀਦੀਆਂ ਨੇ। ਜੇ ਜਾਤ ਅਭਿਮਾਨ ਤੇ ਮਾਇਆ ਦੀ ਮਮਤਾ ਛੱਡ ਦਈਏ ਤਾਂ ਸ਼ਾਇਦ ਕਹਿਣ ਲੱਗੇ ਪ੍ਰਮਾਤਮਾ ਸਾਡੀ ਬਾਤ ਪੁੱਛ ਲਏ। ਤੇ ਜੇਕਰ ਇਹਨਾਂ ਚੀਜ਼ਾਂ 'ਚ ਹੀ ਫਸੇ ਰਹੇ ਵੀ ਮੇਰੇ ਕੋਲ ਕੀ ਕੁਝ ਹੈ, ਹੁਣ ਤੇ ਹਰ ਬੰਦੇ ਦੀ ਉਹਨੂੰ ਇੱਜ਼ਤ ਹੀ ਇਸ ਢੰਗ ਨਾਲ ਦਿੱਤੀ ਜਾਂਦੀ, ਜਿਹਦੇ ਕੋਲ ਜ਼ਿਆਦੇ ਪੈਸੇ ਉਹਨੂੰ ਜ਼ਿਆਦਾ ਇੱਜ਼ਤ, ਜਿਹਦੇ ਕੋਲ ਪੈਸੇ ਨਹੀਂ ਉਹਦੀ ਕੋਈ ਇੱਜ਼ਤ ਨਹੀਂ। ਹਰ ਬੰਦੇ ਦੀ ਜਿਹੜੀ ਇੱਜ਼ਤ ਹੈ ਉਹ ਪੈਸੇ ਦੇ ਕਰਕੇ ਲਈ ਜਾਂਦੀ ਹੈ। ਇੱਕ ਹਿੰਦੀ ਵਿੱਚ ਕਹਾਵਤ ਹੈ, ਮਾਇਆ ਤੇਰੇ ਤੀਨ ਨਾਮ ਪਰਸੂ ਪਰਸਾ ਪਰਸਰਾਮ। ਮਾਇਆ ਤੇਰੇ ਤੀਨ ਰਾਮ। ਹੁਣ ਕੋਈ ਬੰਦਾ ਹੈ, ਜੇ ਤਾਂ ਉਹਦੇ ਕੋਲ ਕੋਈ ਮਾਇਆ ਨਹੀਂ, ਉਹਨੂੰ ਕਹਿਣ ਲੱਗੇ ਉਹ ਪਰਸ਼ੂ ਤੁਰਿਆ ਜਾਂਦਾ ਹੈ, ਪਰਸ਼ੂ, ਉਹਦਾ ਸਿੱਧਾ ਜਿਹਾ ਨਾਮ ਲੈਣਗੇ ਉਹ ਫਲਾਨਾ ਪਰਸ਼ੂ ਤੁਰਿਆ ਜਾਂਦਾ ਹੈ। ਜਿਹਦੇ ਕੋਲ ਥੋੜੀ ਜਿਹੀ ਜ਼ਿਆਦਾ ਮਾਇਆ, ਫੇਰ ਕਹਿਣ ਲੱਗੇ ਪਰਸਾ ਤੁਰਿਆ ਜਾਂਦਾ, ਨਾਮ ਬਦਲ ਲੈਂਦੇ ਆ। ਸਾਡੀ ਵੀ ਆਪਾਂ ਸਾਰੇ ਹੀ ਇਦਾਂ ਕਰਦੇ ਹਾਂ। ਤੇ ਜੇ ਵਾਹਵਾ ਸਾਰੀ ਮਾਇਆ ਉਹਦੇ ਕੋਲ, ਫੇਰ ਕਹਿਣ ਲੱਗੇ ਪਰਸਾ ਰਾਮ ਜੀ ਤੁਰੇ ਜਾਂਦੇ ਨੇ। ਬੰਦਾ ਫਿਰ ਨਾਮ ਵੀ ਚੇਂਜ ਕਰਦਾ ਜਾਂਦਾ ਹੈ ਮਾਇਆ ਦੇ ਹਿਸਾਬ ਨਾਲ। ਚੇਤੇ ਰੱਖਣਾ, ਕਹਿਣ ਲੱਗੇ ਜੇ ਆਹੀ ਕੁਝ ਮਨੁੱਖ ਦੀ ਤਮੰਨਾ ਰਹੀ ਨਾ ਵੀ ਮੈਂ ਜ਼ਿਆਦਾ ਤੋਂ ਜ਼ਿਆਦਾ ਇਕੱਠਾ ਕਰਾਂ, ਚੇਤੇ ਰੱਖਣਾ, ਫੇਰ ਕਹਿਣ ਲੱਗੇ ਗੁਰੂ ਨੇ ਬਾਤ ਨਹੀਂ ਪੁੱਛਣੀ। ਮਤ ਹਰ ਪੁੱਛੇ ਕੌਣ ਹੈ, ਮੇਰੇ ਜਾਤ ਨਾ ਨਾਉ। ਕਹਿਣ ਲੱਗੇ ਉਹ ਪ੍ਰਮਾਤਮਾ, ਉਹ ਰੱਬ, ਉਹ ਵੀ ਫਿਰ ਕਹਿੰਦਾ ਠੀਕ ਹੈ, ਦੁਨੀਆ ਤੇ ਵਾਹ ਵਾਹ ਕਰਵਾ ਲਾ, ਮੇਰੇ ਤੋਂ ਕੀ ਲੈਣਾ।
ਚੇਤੇ ਰੱਖਣਾ, ਇਹ ਵੀ ਇੱਕ ਮਨੁੱਖ ਦੀ ਬਿਰਤੀ ਹੈ ਤੇ ਅਸੀਂ ਸਮਾਜ ਦੀ ਬਣਤਰ ਵੀ ਇਹੋ ਜਿਹੀ ਬਣਾਈ ਹੈ, ਜਿਹਦੇ ਕੋਲ ਕੁਝ ਨਹੀਂ ਉਹ ਭਾਵੇਂ ਜਿੰਨੀ ਮਰਜ਼ੀ ਸਿਆਣੀ ਗੱਲ ਕਰ ਦੇਵੇ, ਉਹਦਾ ਕੋਈ ਮੁੱਲ ਨਹੀਂ ਪੈਂਦਾ, ਉਹਨੂੰ ਕਹਿਣਗੇ ਇਹਦੇ ਕੋਲ ਹੈ ਕੀ। ਤੇ ਜਿਹੜਾ ਮਨੁੱਖ ਜਿਹਦੇ ਕੋਲ ਚੰਗੀ ਮਾਇਆ ਹੈ, ਉਹ ਭਾਵੇਂ ਕਮਲੀ ਤੋਂ ਕਮਲੀ ਗੱਲ ਵੀ ਕਰ ਦੇਵੇ, ਉਹਨੂੰ ਕਹਿਣਗੇ ਵਾਹ ਜੀ ਵਾਹ, ਬੜੀ ਸੋਹਣੀ ਗੱਲ ਕੀਤੀ। ਕਿਉਂ? ਉਹ ਗੱਲ ਮਾਇਆ ਕਰ ਰਹੀ ਹੈ, ਬੰਦਾ ਨਹੀਂ ਕਰ ਰਿਹਾ। ਅਸੀਂ ਹਰ ਬੰਦੇ ਨੂੰ ਉਹਦੀ ਮਾਇਆ ਦੇ ਨਾਲ ਤੋਲ ਕੇ ਵੇਖਦੇ ਹਾਂ। ਕਬੀਰ ਸਾਹਿਬ ਜੀ ਕਹਿਣ ਲੱਗੇ, ਆਪਾਂ ਤਾਂ ਵੇਖ ਸਕਦੇ ਹਾਂ, ਪਰ ਰੱਬ ਨਹੀਂ ਇਹਨਾਂ ਚੀਜ਼ਾਂ ਨੂੰ ਵੇਖਦਾ। ਉਹਨੇ ਸਿਰਫ ਤੇ ਸਿਰਫ ਬੰਦੇ ਦੇ ਗੁਣ ਵੇਖਣੇ ਨੇ। ਜਿੰਨੇ ਵੀ ਭਗਤ ਹੋਏ ਨੇ, ਅੱਤ ਦੇ ਗਰੀਬੀ ਦਾਅਵਿਆਂ 'ਚ ਹੋਏ ਨੇ, ਤੇ ਜਿਹੜੇ ਰਾਜੇ ਵੀ ਹੋਏ ਨੇ ਭਗਤ, ਉਹਨਾਂ ਨੇ ਵੀ ਸਭ ਤੋਂ ਪਹਿਲਾਂ ਆਪਣਾ ਰਾਜ ਛੱਡਿਆ। ਇੱਕ ਭਗਤ ਪੀਪਾ ਜੀ ਦੀ ਬਾਣੀ ਆਉਂਦੀ ਹੈ ਗੁਰੂ ਗੁਰੂ ਗ੍ਰੰਥ ਸਾਹਿਬ 'ਚ। ਉਹ ਇੱਕ ਰਾਜਾ ਸੀ ਇੱਥੋਂ ਰਾਜਸਥਾਨ ਦੇ ਏਰੀਏ ਦਾ। ਸਭ ਤੋਂ ਪਹਿਲਾਂ ਉਹਨੇ ਆਪਣਾ ਰਾਜ ਛੱਡਿਆ। ਉਹ ਉਹਦੇ ਰਾਜ ਦਰਬਾਰ ਦੇ ਵਿੱਚ ਕੋਈ ਆਏ ਸਾਧੂ ਸੰਤ ਫਕੀਰ। ਉਸਨੇ ਜਦੋਂ ਫਕੀਰਾਂ ਨੂੰ ਸਤਸੰਗ ਕਰਦੇ ਸੁਣਿਆ, ਕਿਉਂਕਿ ਅੰਦਰ ਤਮੰਨਾ ਤਾਂ ਸੀ ਨਾਮ ਜਪਣ ਦੀ, ਉਹਦੇ ਅੰਦਰ ਤਮੰਨਾ ਸੀ, ਤੇ ਉਹਨੇ ਜਦੋਂ ਨਾਮ ਸੁਣਿਆ, ਉਹਨੇ ਉਹਨਾਂ ਸੰਤਾਂ ਨੂੰ ਪੁੱਛਿਆ ਵੀ ਤੁਸੀਂ ਇੰਨੇ ਆਨੰਦ ਦੇ ਵਿੱਚ ਹੋ, ਮੈਂ ਰਾਜਾ ਹੋ ਕੇ ਵੀ ਅੰਦਰੋਂ ਸੜਿਆ ਭੁੱਜਿਆ ਪਿਆ, ਤੇ ਤੁਸੀਂ ਇੰਨੇ ਨਾਮ ਜਪ ਕੇ ਨੇ ਗਰੀਬੀ ਦਾਅਵੇ ਦੇ ਵਿੱਚ ਮੰਗ ਕੇ ਵੀ ਖਾ ਲੈਂਦੇ ਹੋ, ਤੇ ਫਿਰ ਵੀ ਇੰਨੇ ਅੰਦਰੋਂ ਖਿੜੇ ਹੋਏ ਹੋ, ਖੁਸ਼ ਹੋ। ਉਹ ਕਹਿਣ ਲੱਗੇ ਕਿ ਅਸਲ ਦੇ ਵਿੱਚ ਅਸੀਂ ਉਸ ਪਰਮਾਤਮਾ ਦੇ ਨਾਮ ਨੂੰ ਅੰਦਰੋਂ ਜੁੜ ਕੇ ਜਪਦੇ ਹਾਂ। ਉਹ ਕਹਿਣ ਲੱਗੇ ਤੁਹਾਨੂੰ ਜੋੜਿਆ ਕਿਹਨੇ? ਉਹਨਾਂ ਨੇ ਇੱਕ ਐਡਰੈਸ ਦੱਸਿਆ ਸਾਧੂ ਦਾ। ਉਹ ਜੰਗਲ ਦੇ ਵਿੱਚ ਸੀ, ਭਗਤੀ ਕਰ ਰਿਹਾ ਸੀ। ਭਗਤ ਪੀਪਾ ਜੀ ਆਪਣੇ ਰੱਥ ਲੈ ਕੇ, ਸੈਨਾ ਲੈ ਕੇ, ਰਾਣੀਆਂ ਨਾਲ ਲੈ ਕੇ ਉਸ ਉਹਨੂੰ ਸਾਧੂ ਨੂੰ ਮਿਲਣ ਤੁਰ ਪਿਆ। ਹੁਣ ਅੰਦਰ ਤਮੰਨਾ ਬਹੁਤ ਜ਼ਿਆਦੀ ਸੀ। ਉਸਨੇ ਜਦੋਂ, ਮੈਂ ਕੇਵਲ ਟੂਕ ਮਾਤਰ ਇਸ ਕਰਕੇ ਵੀ ਜਿੰਨਾ ਚਿਰ ਇਸ ਮਾਇਆ ਨੂੰ, ਗੁਰੂ ਨਾਨਕ ਦੇਵ ਜੀ ਨੇ ਵੀ ਸਭ ਤੋਂ ਪਹਿਲਾਂ ਇਹਨੂੰ ਤਿਆਗਿਆ, ਫੇਰ ਦੁਨੀਆ ਦੇ ਭਰਮਨ ਨੂੰ ਤੁਰੇ ਨੇ। ਜੇ ਨਾਲ ਨਾਲ ਮਾਇਆ ਚੱਕੀ ਫਿਰਦੇ, ਗੱਲ ਨਹੀਂ ਸੀ ਬਣਨੀ। ਉਹਨਾਂ ਨੇ ਉਹ ਗਿਆ ਸਾਧੂ ਦੇ ਕੋਲ ਭਗਤ ਪੀਪਾ ਜੀ। ਅੱਗਿਓਂ ਜਦੋਂ ਸਾਧੂ ਥੋੜਾ ਜਿਹਾ ਦੂਰ ਰਹਿ ਗਿਆ ਨਾ, ਤੇ ਉਹਨੇ ਆਪਦੇ ਅਹਿਲਕਾਰ ਨੂੰ, ਵਜ਼ੀਰ ਨੂੰ ਭੇਜਿਆ, ਜਾਂ ਸਾਧੂ ਜੀ ਨੂੰ ਆਖੋ ਵੀ ਰਾਜਾ ਪੀਪਾ ਜੀ ਆਏ ਨੇ। ਅੱਗਿਓਂ ਜਦੋਂ ਇਹ ਗੱਲ ਕਹੀ ਨਾ, ਉਹ ਸਾਧੂ ਦੇ ਕੋਲ ਗਿਆ, ਕੁਟੀਆ ਦੇ ਬਾਹਰੋਂ ਖੜ ਕੇ ਆਵਾਜ਼ ਮਾਰੀ ਕਿ ਸਾਧੂ ਮਹਾਰਾਜ ਜੀ, ਰਾਜਾ ਜੀ ਆਏ ਨੇ। ਤੇ ਉਹ ਸਾਧੂ ਕਹਿਣ ਲੱਗਾ ਵੀ ਰਾਜਿਆਂ ਨੂੰ ਸਾਡੇ ਨਾਲ ਕੀ ਕੰਮ, ਅਸੀਂ ਰਾਜਿਆਂ ਤੋਂ ਕੀ ਕਰਾਉਣਾ ਤੇ ਰਾਜੇ ਨੇ ਸਾਡੇ ਤੋਂ ਕੀ ਕਰਾਉਣਾ, ਸਾਨੂੰ ਅਸੀਂ ਨਹੀਂ ਮਿਲ ਸਕਦੇ ਉਹਨਾਂ ਨੂੰ। ਉਹਨਾਂ ਨੂੰ ਕਹਿ ਵੀ ਹੈ ਨਹੀਂ ਟਾਈਮ। ਹੁਣ ਇਹ ਗੱਲ ਜਾ ਕੇ ਭਗਤ ਪੀਪਾ ਜੀ ਨੂੰ ਕਹੀ, ਰਾਜਾ ਸੀ ਉਹ, ਵੀ ਉਹਨਾਂ ਨੇ ਤੇ ਕਿਹਾ ਵੀ ਸਾਨੂੰ ਕੋਈ ਲੋੜ ਨਹੀਂ ਮਿਲਣ ਦੀ।
ਅੱਗਿਓਂ ਭਗਤ ਪੀਪਾ ਜੀ ਉਹ ਵੀ ਮਨ 'ਚ ਧਾਰ ਕੇ ਸੀ, ਉਹ ਵਜ਼ੀਰ ਨੂੰ ਕਹਿਣ ਲੱਗੇ ਵੀ ਇਸ ਤਰ੍ਹਾਂ ਕਰ, ਉਹਨੂੰ ਪੁੱਛ ਕੇ ਆ ਵੀ ਫਿਰ ਜਾਵੇ ਕਿੱਥੇ ਰਾਜਾ, ਵੀ ਉਹ ਤਾਂ ਨਾਮਦਾਨ ਲੈਣ ਆਏ, ਫਿਰ ਜਾਵੇ ਕਿੱਥੇ? ਉਹ ਵਜ਼ੀਰ ਜਾ ਕੇ ਤੇ ਉਹ ਸਾਧੂ ਦੇ ਕੁਟੀਆ ਦੇ ਬਾਹਰ ਖੜ ਕੇ ਕਹਿੰਦਾ, ਸਾਧੂ ਮਹਾਰਾਜ ਜੀ, ਰਾਜਾ ਜੀ ਪੁੱਛਦੇ ਨੇ ਵੀ ਮੈਂ ਜਾਵਾਂ ਕਿੱਥੇ? ਤੇ ਅੱਗਿਓਂ ਸਾਧੂ ਜੀ ਨੇ ਅੰਦਰੋਂ ਜਵਾਬ ਦਿੱਤਾ, ਕਹਿਣ ਲੱਗੇ ਉਹਨੂੰ ਕਹਿ ਜਾ ਕੇ ਖੂਹ 'ਚ ਛਾਲ ਮਾਰ ਦੇ, ਖੂਹ 'ਚ ਛਾਲ ਮਾਰ ਜਾ ਕੇ। ਭਗਤ ਪੀਪਾ ਜੀ ਦੀ ਸਾਖੀ। ਉਹਨੇ ਉਹਨੇ ਵਜ਼ੀਰ ਨੇ ਉਦਾਂ ਹੀ ਆਣ ਕੇ ਰਾਜੇ ਨੂੰ ਕਹਿ ਦਿੱਤਾ ਵੀ ਉਹ ਤੇ ਸਾਧੂ ਜੀ ਕਹਿ ਰਹੇ ਨੇ ਵੀ ਖੂਹ 'ਚ ਛਾਲ ਮਾਰ, ਮੇਰੇ ਵੱਲੋਂ ਮੈਂ ਕੀ ਲੈਣਾ ਤੇਰੇ ਤੋਂ। ਉਹਨੇ ਰਾਜੇ ਨੇ ਆ ਪੁੱਛਿਆ ਵਜ਼ੀਰ ਨੂੰ ਵੀ ਇੱਥੇ ਖੂਹ ਕਿੰਨੀ ਕੁ ਦੂਰ ਹੈ? ਉਹ ਕਹਿਣ ਲੱਗੇ ਜਿੱਥੋਂ ਮੀਲ ਕੁ ਦੂਰ ਹੈ। ਰਾਜਾ ਰੱਥ ਤੋਂ ਥੱਲੇ ਉਤਰਿਆ, ਵਜ਼ੀਰ ਨੂੰ ਕਹਿੰਦਾ ਵੀ ਇਹ ਸਾਰਾ ਤਾਮ ਝਾਮ ਮੋੜ ਕੇ ਲੈ ਜਾ ਮਹਿਲਾਂ ਨੂੰ, ਮੈਂ ਤੇ ਖੂਹ 'ਚ ਹੀ ਛਾਲ ਮਾਰਨ ਚੱਲਿਆ। ਫਿਰ ਜਦੋਂ ਹੁਣ ਲੜ ਹੀ ਕਿਸੇ ਦੇ ਲੱਗ ਗਿਆ, ਜੋ ਕਹਿਤਾ ਮੈਂ ਤੇ ਲੜ ਲੱਗਾਂਗਾ। ਔਰ ਖੂਹ ਵੱਲ ਨੂੰ ਤੁਰ ਪਿਆ ਵਜ਼ੀਰ। ਫੇਰ ਸਾਧੂ ਦੀ ਕੁਟੀਆ ਤੇ ਗਿਆ, ਕਹਿਣ ਲੱਗਾ ਜੀ ਉਹ ਤੇ ਸੱਚੀ ਤੁਰ ਪਏ ਨੇ ਖੂਹ ਵੱਲ। ਤੇ ਅੱਗਿਓਂ ਸਾਧੂ ਕਹਿਣ ਲੱਗੇ ਵੀ ਐਂ ਕਰ, ਉਹ ਸਮਝ ਉਹ ਵੀ ਗਏ ਵੀ ਆਇਆ ਕੁਝ ਲੈਣ ਹੀ ਹੈ, ਲਏ ਬਿਨਾਂ ਇਹਨੇ ਮੁੜਨਾ ਨਹੀਂ। ਫਿਰ ਉਹਨਾਂ ਨੇ ਆਖਿਆ ਵੀ ਇਸ ਤਰ੍ਹਾਂ ਕਰ ਵੀ ਤੂੰ ਮਗਰ ਮਗਰ ਜਾ, ਜਦੋਂ ਖੂਹ ਦੀ ਮੌਣ ਤੇ ਪਹੁੰਚੇ, ਮੌਣ ਸਮਝਦੇ ਹੋ ਨਾ, ਖੂਹ ਦਾ ਜਮਾ ਕੰਢਾ, ਕਹਿਣ ਲੱਗੇ ਉਦੋਂ ਉਹਨੂੰ ਫੜ ਲਈਂ ਤੇ ਫੇਰ ਦੁਬਾਰਾ ਮੇਰੇ ਕੋਲ ਲੈ ਕੇ ਆਈਂ, ਓਨਾ ਚਿਰ ਮਗਰ ਮਗਰ ਹੀ ਤੁਰਿਆ ਜਾ। ਵਜ਼ੀਰ ਮਗਰ ਮਗਰ ਤੁਰ ਪਿਆ। ਭਗਤ ਪੀਪਾ ਜੀ ਉਦੋਂ ਰਾਜਾ ਸੀ, ਚਲੋ ਉਹ ਸਾਰਾ ਕੁਝ ਛੱਡ ਛਡਾ ਕੇ ਖੂਹ ਦੇ ਜਮਾ ਜਦੋਂ ਕੰਢੇ ਤੇ ਪਹੁੰਚਿਆ, ਮਾਰਨ ਲੱਗਾ ਛਾਲ, ਤੇ ਪਿੱਛੋਂ ਵਜ਼ੀਰ ਨੇ ਇੱਕਦਮ ਬਾਂਹ ਫੜ ਲਈ, ਕਹਿਣ ਲੱਗਾ ਜੀ ਸਾਧੂ ਜੀ ਨੇ ਤੁਹਾਨੂੰ ਸੱਦਿਆ, ਉਹ ਮਿਲਣਾ ਚਾਹੁੰਦੇ ਨੇ। ਦੁਬਾਰਾ ਫੇਰ ਸਾਧੂ ਕੋਲ ਆਏ, ਉਹਨਾਂ ਨੇ ਫਿਰ ਆਖਿਆ ਇਸ ਤਰ੍ਹਾਂ ਕਰ, ਬਨਾਰਸ ਜਾ, ਕਬੀਰ ਸਾਹਿਬ ਦੇ ਲੜ ਲੱਗ, ਉਹ ਤੇਰਾ ਪਾਰ ਉਤਾਰਾ ਕਰਨਗੇ, ਤੈਨੂੰ ਉਪਦੇਸ਼ ਦੇਣਗੇ। ਉੱਥੋਂ ਹੀ ਫਿਰ ਬਨਾਰਸ ਨੂੰ ਉਹ ਤੁਰੇ। ਸਾਰੀਆਂ ਰਾਣੀਆਂ ਵਗੈਰਾ ਸਾਰੇ ਛੱਡ ਛਡਾ ਦਿੱਤੇ, ਇੱਕ ਰਾਣੀ ਨਾਲ ਰਹੀ, ਕਿਉਂਕਿ ਉਹ ਜੋ ਕੇਵਲ ਮਾਇਆ ਨਾਲ ਪਿਆਰ ਕਰਦੇ ਸੀ ਉਹ ਤਾਂ ਪਿੱਛੇ ਰਹਿ ਗਏ, ਜਿਹੜੇ ਮਾਇਆ ਨਾਲ ਨਹੀਂ ਸੀ ਪਿਆਰ ਕਰਦੇ ਉਹਨਾਂ ਨੇ ਉਹ ਨਾਲ ਸਾਥ ਦਿੱਤਾ। ਫਿਰ ਭਗਤ ਪੀਪਾ ਜੀ ਨੇ ਬਾਣੀ ਉਚਾਰਨ ਕੀਤੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਮੈਂ ਬੇਨਤੀ ਇਸ ਕਰਕੇ ਕਿਉਂਕਿ ਕਬੀਰ ਸਾਹਿਬ ਜੀ ਨੇ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਵੀ ਆਖਿਆ ਕਿ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਇਹ ਮਾਇਆ ਵਿੱਚ ਗੁਲਤਾਨ ਹੋ ਕੇ ਮਾਇਆ ਰੱਬ ਦਾ ਨਾਮ ਨਹੀਂ ਜੇ ਜਪਣ ਦਿੰਦੀ। ਇੱਕ ਆਪਾਂ ਸ਼ਬਦ ਦੀ ਵਿਆਖਿਆ ਹੋਰ ਕਰਕੇ ਫਿਰ ਸਮਾਪਤੀ ਕਰਨੀ ਹੈ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦਵਾਰ।
ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਬਾਰ। ਕਬੀਰ ਸਾਹਿਬ ਜੀ ਕਹਿਣ ਲੱਗੇ, ਮੇਰੇ ਅੰਦਰ ਹੁਣ ਇੱਥੇ ਮੋਹਿ ਮਰਨੇ ਕਾ ਚਾਉ ਹੈ ਦਾ ਮਤਲਬ ਇਹ ਨਹੀਂ ਕਿ ਕਬੀਰ ਸਾਹਿਬ ਜੀ ਆਤਮ ਹੱਤਿਆ ਕਰਨ ਲਈ ਕਹਿ ਰਹੇ ਨੇ ਵੀ ਆਤਮ ਹੱਤਿਆ ਹੀ ਕਰ ਲਓ। ਨਹੀਂ, ਇੱਥੇ ਮਰਨ ਦਾ ਭਾਵ ਹੈ ਕਿ ਆਪਣੇ ਆਪ ਨੂੰ ਦੁਨੀਆ ਦੀ ਮਾਇਆ ਵੱਲੋਂ ਮਾਰ ਲੈਣਾ, ਪਾਪਾਂ ਵੱਲੋਂ ਮਾਰ ਲੈਣਾ, ਲਾਲਚ ਵੱਲੋਂ ਮਾਰ ਲੈਣਾ, ਮੋਹ ਵੱਲੋਂ ਮਾਰ ਲੈਣਾ, ਖਤਮ ਕਰ ਲੈਣਾ ਆਪਣੇ ਆਪ ਨੂੰ। ਮਰਿਆ ਹੁਣ ਮਰੇ ਬੰਦੇ ਨੂੰ ਨਾ ਤਾਂ ਲਾਲਚ ਹੁੰਦਾ, ਨਾ ਮੋਹ ਹੁੰਦਾ, ਨਾ ਕੋਈ ਉਹਦੇ ਅੰਦਰ ਵਿਕਾਰ ਹੁੰਦਾ, ਮਰੇ ਬੰਦੇ ਨੂੰ ਕੁਛ ਨਹੀਂ ਹੁੰਦਾ। ਤੇ ਕਹਿਣ ਲੱਗੇ ਵੀ ਜਿਉਂਦੇ ਜੀ ਮਰਿਆਂ ਵਾਲੀ ਬਿਰਤੀ ਧਾਰਨ ਹੋ ਜੇ ਬੰਦੇ ਅੰਦਰ, ਕੋਈ ਕਿਸੇ ਚੀਜ਼ ਨਾਲ ਹੁਣ ਮਰਿਆ ਬੰਦੇ ਨੂੰ ਨਾ ਤਾਂ ਕੋਈ ਰਿਸ਼ਤਾ ਨਾਤਾ, ਕੋਈ ਮੋਹ, ਹੰਕਾਰ, ਲਾਲਚ ਕੁਝ ਨਹੀਂ ਹੁੰਦਾ, ਉਹਨੂੰ ਕੁਝ ਨਹੀਂ ਚਾਹੀਦਾ ਮਰੇ ਹੋਏ ਡੈੱਡ ਬੋਡੀ ਨੂੰ। ਹੁਣ ਮਰਿਆ ਮਿਰਤ ਸਰੀਰ ਹੈ। ਕਬੀਰ ਸਾਹਿਬ ਜੀ ਕਹਿੰਦੇ ਜਿਉਂਦੇ ਜੀ ਉਹ ਬਿਰਤੀ ਤੇਰੇ ਅੰਦਰ ਹੋਣੀ ਚਾਹੀਦੀ ਹੈ ਜਿਹੜੀ ਇੱਕ ਮਰੇ ਦੇ ਅੰਦਰ ਹੁੰਦੀ ਹੈ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਕਹਿਣ ਲੱਗੇ ਮੇਰੇ ਅੰਦਰ ਆਪਾ ਭਾਵ ਮਿਟਾ ਦੇਣ ਦੀ ਇੱਕ ਬੜੀ ਤਮੰਨਾ ਹੈ। ਮਰੋ ਤਾਂ ਹਰ ਕੇ ਦਵਾਰ। ਕਹਿਣ ਲੱਗੇ ਇਹ ਆਪਾ ਭਾਵ ਉਦੋਂ ਹੀ ਮਿਟਦਾ ਜਦੋਂ ਹਰ ਕੇ ਦਵਾਰ, ਜਦੋਂ ਗੁਰੂ ਦੇ ਮੈਂ ਦਵਾਰ ਬੂਹੇ ਤੇ ਡਿੱਗਦਾ ਆਣ ਕੇ। ਓਨਾ ਚਿਰ ਨਹੀਂ ਜੇ ਇਹ ਮਿਟਣਾ ਅੰਦਰੋਂ, ਜਿੰਨਾ ਚਿਰ ਗੁਰੂ ਧਾਰਨ ਕਰਕੇ ਗੁਰੂ ਦੇ ਦਰਵਾਜ਼ੇ ਤੇ ਬੰਦਾ ਨਾ ਆਣ ਕੇ ਡਿੱਗੇ। ਮਰੋ ਤਾਂ ਹਰ ਕੇ ਦਵਾਰ, ਮਰੋ ਤਾਂ ਮੈਂ ਤਾਂ ਮਰ ਸਕਦਾ, ਅੰਦਰੋਂ ਇਹ ਚੀਜ਼ਾਂ ਨੂੰ ਮਾਰ ਸਕਦਾ ਜਦੋਂ ਹਰੀ ਦੇ ਦੁਆਰੇ ਤੇ ਆਣ ਕੇ ਡਿੱਗਾਂਗਾ। ਅਗਲਾ ਬਚਨ ਕਹਿਣ ਲੱਗੇ ਮਤ ਹਰ ਪੁੱਛੈ ਕੌਣ ਹੈ। ਕਹਿਣ ਲੱਗੇ ਇਸ ਤਰ੍ਹਾਂ ਕੋਈ ਅਜਬ ਗੱਲ ਨਹੀਂ ਕਿ ਮਿਹਰ ਕਰਕੇ ਉਹ ਬਖਸ਼ਿੰਦ ਪ੍ਰਭੂ ਕਦੇ ਪੁੱਛ ਪੁੱਛ ਹੀ ਬਏ ਕਿ ਮੇਰੇ ਦਰਵਾਜ਼ੇ ਉੱਤੇ ਕੌਣ ਡਿੱਗਿਆ, ਪਰਾ ਹਮਾਰੇ ਦਵਾਰ। ਕਹਿਣ ਲੱਗੇ ਜਿਵੇਂ ਤੀਰਥ ਇਸ਼ਨਾਨ, ਉੱਚੀ ਜਾਤ ਕੁੱਲ ਦਾ ਆਸਰਾ, ਇਹ ਚੀਜ਼ਾਂ ਸਿਮਰਨ ਨਹੀਂ ਨਾ ਕਰਨ ਦਿੰਦੀਆਂ। ਚੇਤੇ ਰੱਖਣਾ, ਇਸ ਮਾਇਆ ਦੇ ਜੰਜਾਲ ਦੇ ਜਾਲ ਵਿੱਚ ਫਸਾ ਦਿੰਦੀਆਂ ਨੇ ਇਹ ਚੀਜ਼ਾਂ। ਤਿਵੇਂ ਹੀ ਜਾਇਦਾਦ ਦੀ ਮਲਕੀਅਤ, ਮਾਇਆ ਦੀ ਮਮਤਾ ਵੀ ਪ੍ਰਭੂ ਚਰਨਾਂ ਦੇ ਵਿੱਚ ਜੁੜਨ ਨਹੀਂ ਦਿੰਦੀ। ਕਹਿਣ ਲੱਗੇ ਮਾਇਆ ਤਿਆਗਣੀ ਹੈ, ਪਰ ਇਹ ਤਿਆਗ ਕੇ ਹੀ ਪ੍ਰਭੂ ਦੇ ਦਰ ਤੋਂ ਬਖਸ਼ਿਸ਼ ਦੀ ਆਸ ਰੱਖਣੀ ਹੈ। ਮਮਤਾ ਦੇ ਤਿਆਗ ਨਾਲ ਕੋਈ ਹੱਕ ਨਹੀਂ ਬਣ ਜਾਂਦਾ ਕਿ ਹੁਣ ਜ਼ਰੂਰ ਮਿਲ ਪਏਗਾ। ਚੇਤੇ ਰੱਖਣਾ, ਇਹ ਕੇਵਲ ਤੇ ਕੇਵਲ ਗੁਰੂ ਦੀ ਬਖਸ਼ਿਸ਼ ਤੇ ਡਿਪੈਂਡ ਹੈ ਕਿ ਉਹ ਪ੍ਰਮਾਤਮਾ, ਉਹ ਵਾਹਿਗੁਰੂ ਆਪਣੇ ਚਰਨਾਂ ਨਾਲ ਜੋੜਨ ਵਾਸਤੇ ਸਾਡੇ ਤੇ ਕਿਰਪਾ ਕਰੇ ਤੇ ਸਾਨੂੰ ਨਾਮ ਸਿਮਰਨ ਭਜਨ ਬੰਦਗੀ ਦੀ ਦਾਤ ਬਖਸ਼ ਕੇ ਸਾਡਾ ਪਾਰ ਉਤਾਰਾ ਕਰੇ।